ਅੰਮ੍ਰਿਤਸਰ ਦੇ ਥਾਣਾ ਛੇਹਰਟਾ ਇਲਾਕੇ ਵਿੱਚ ਗੋਲੀਆਂ ਚੱਲਣ ਦੀ ਇੱਕ ਸਨਸਨੀਖੇਜ਼ ਘਟਨਾ ਸਾਹਮਣੇ ਆਈ ਹੈ, ਜਿਸ ਨਾਲ ਇਲਾਕੇ ਦੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਇਸ ਘਟਨਾ ਵਿੱਚ ਜਸਪਾਲ ਸਿੰਘ ਨਾਮਕ ਨੌਜਵਾਨ ਦੇ ਗੋਲੀ ਲੱਤ ਤੇ ਲੱਗਣ ਕਾਰਨ ਉਹ ਜ਼ਖਮੀ ਹੋ ਗਿਆ। ਜਾਣਕਾਰੀ ਮੁਤਾਬਕ ਗੋਲੀ ਲੱਗਣ ਤੋਂ ਬਾਅਦ ਜਸਪਾਲ ਸਿੰਘ ਤਕਰੀਬਨ 10-15 ਮਿੰਟਾਂ ਵਿੱਚ ਹੀ ਖੁਦ ਥਾਣੇ ਪਹੁੰਚਿਆ, ਜਿਸ ਤੋਂ ਬਾਅਦ ਪੁਲਿਸ ਨੇ ਜ਼ਖਮੀ ਨੂੰ ਹਸਪਤਾਲ ਵਿੱਚ ਦਾਖਲ ਕਰਾਇਆ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਪੂਰੀ ਘਟਨਾ ਸੀਸੀਟੀਵੀ ਵਿੱਚ ਵੀ ਕੈਦ ਹੋਈ ਹੈ।
ਹਾਂਜੀ।
ਇਹ ਪਹਿਲਾਂ ਵੀ ਸਤੰਬਰ ਦੇ ਮਹੀਨੇ ਦੇ ਵਿੱਚ ਬਾਜ਼ਾਰ 'ਚ ਲੰਘਣ ਡਿਆ ਸੀ, ਮਗਰੋਂ ਦੋ ਬੇਟੇ ਆਏ, ਉਹਨਾਂ ਗੋਲੀ ਚਲਾਈ, ਇਹ ਸਕੂਟਰੀ ਨਿਉ ਕੇ ਵਿੱਚੋਂ ਨੀਵੇਂ ਹੋ ਕੇ ਤੇ ਭਜਾ ਕੇ ਲੈ ਗਿਆ।
ਅੱਛਾ ਜੀ।
ਉਦੋਂ ਵੀ ਇਹਦਾ ਬਚਾਅ ਹੋ ਗਿਆ ਸੀ। ਅੱਜ ਫੇਰ ਇਹਨਾਂ ਕਾਰਾ ਕਰਤਾ ਬੱਚੇ ਦੇ ਤੇ ਛੱਲੇ ਲੱਗੇ ਨੇ। ਇੱਥੇ ਗੋਲੀ ਮੁੰਡਾ ਖਲੋਤਾ ਸੀ ਗਲੀ ਦੇ ਵਿੱਚ। ਮੈਂ ਤੇ ਡੇਰੋਂ ਆ ਰਿਹਾ ਬਿਆਸੋਂ, ਮੇਰੀ ਸੋਮਵਾਰ ਸੇਵਾ ਹੁੰਦੀ ਹੈ।
ਅੱਛਾ।
ਸਾਡੇ ਕੋਲ ਜਸਪਾਲ ਸਿੰਘ ਆਪ ਹੀ ਥਾਣੇ ਆਇਆ, ਜਿਹਦੇ ਗੋਲੀ ਲੱਗੀ ਹੈ ਲੱਤ ਦੇ ਨਾਲ, ਖਹਿ ਕੇ ਗਈ ਉਹਦੇ। ਉਹ ਸਾਡੇ ਕੋਲ ਥਾਣੇ ਆਇਆ ਤਕਰੀਬਨ 15-20 ਮਿੰਟ ਪਹਿਲਾਂ ਤੇ ਉਹਦੇ ਅਸੀਂ ਪਹਿਲਾਂ ਉਹਨੂੰ ਹਸਪੀਟਲ ਭੇਜਤਾ ਫਸਟ ਏਡ ਲਈ, ਨਾਲ ਆਪਣੇ ਮੁਲਾਜ਼ਮ ਉਹਦੇ ਨਾਲ ਭੇਜੇ ਨੇ। ਉਹਦੇ ਦੱਸਣ ਮੁਤਾਬਕ ਇਹ ਹਰਪ੍ਰੀਤ ਹੈਪੀ ਨਾਮ ਦਾ ਮੁੰਡਾ, ਇੱਕ ਉਹਦੇ ਨਾਲ ਅਣਪਛਾਤਾ ਬੰਦਾ, ਇਹ ਦੋ ਜਣੇ XUV 500 ਗੱਡੀ ਤੇ ਆਏ ਆ ਤੇ ਇਹਨਾਂ ਦੋ ਗੋਲੀਆਂ ਇੱਥੇ ਚਲਾਈਆਂ ਸਿੱਧੀਆਂ, ਜਿਹੜੀ ਉਹਦੀ ਲੱਤ ਦੇ ਲਾਗੇ ਲੱਗੀਆਂ ਨੇ। ਤੇ ਅਸੀਂ ਉਹ ਦੂਜੀ ਪਾਰਟੀ ਤੇ ਰੇਡ ਕਰਦੇ ਹੋਏ ਫਿਲਹਾਲ ਤੇ ਉਹਦੇ ਹੁਣ ਅੱਗੇ ਅਸੀਂ ਲਿੰਕ ਤੇ ਅੱਗੇ ਰੇਡ ਕਰਕੇ ਤੈਨੂੰ ਫੜ ਕੇ ਦੱਸਾਂ।
ਕੀ ਕਾਰਨ ਨਿਕਲਿਆ ਸਰ ਜਿਹੜੇ ਇਹਦੇ ਗੋਲੀ ਚਲਾ ਗਈ ਹੈ?
ਇਹਨਾਂ ਦੀ ਲਾਗਤਬਾਜੀ ਜੀ, ਇਹਨਾਂ ਦੱਸਣ ਮੁਤਾਬਕ ਪਹਿਲਾਂ ਵੀ ਇਹਨਾਂ ਦੀ ਤਕਰੀਬਨ 3 ਕੁ ਮਹੀਨੇ ਪਹਿਲਾਂ ਕੋਈ ਗੱਲਬਾਤ ਹੋਈ ਸੀ, ਉਦੋਂ ਦੀ ਲਾਗਤਬਾਜੀ ਚੱਲੀ ਆ ਰਹੀ ਹੈ। ਤੇ ਹੁਣ ਇਹ ਹਰਪ੍ਰੀਤ ਦਾ ਇੱਕ ਭਰਾ ਆ, ਉਹ NDPS 'ਚ ਬੰਦ ਸੀ ਅੰਦਰ ਤੇ ਥੋੜ੍ਹੇ ਦਿਨ ਪਹਿਲਾਂ ਬਾਹਰ ਆਇਆ। ਤੇ ਕੋਈ ਗੱਲ ਨਹੀਂ, ਅਸੀਂ ਵੇਖ ਰਹੇ ਹਾਂ ਜੀ, ਇਹਨਾਂ ਦੀ ਲਾਗਤਬਾਜੀ ਦਾ ਅਜੇ ਕਲੀਅਰ ਨਹੀਂ ਵੀ ਕਿਸ ਗੱਲੋਂ ਆ, ਉਹ ਵੀ ਗੱਲ ਕਲੀਅਰ ਕਰ ਲਾਂਗੇ।
ਸਰ, ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਉਹ ਕਿਸ ਜਗ੍ਹਾ ਦੇ ਰਹਿਣ ਵਾਲੇ, ਇਹਦੇ ਬਾਰੇ ਕੁਝ ਦੱਸਿਆ ਉਹਨੇ?
ਬਿਲਕੁਲ ਲਾਗੇ ਦੇ ਇੱਥੇ ਨਾਲ ਦੀ ਗਲੀ ਦੇ ਵਿੱਚ ਹੀ ਉਹਨਾਂ ਦਾ ਘਰ ਹੈ ਜੀ। ਘਰ ਅਸੀਂ ਉਹਨਾਂ ਦੇ ਜਾ ਆਏ ਹਾਂ, ਘਰ ਨੂੰ ਤਾਲੇ ਵੱਜੇ ਹੋਏ ਨੇ ਤੇ ਆ ਲਾਗੇ ਇੱਕ ਗਲੀ ਛੱਡ ਕੇ ਉਹਦਾ ਘਰ ਹੈ।
ਹੁਣ ਇਸ ਮਾਮਲੇ ਦੇ ਵਿੱਚ ਹੁਣ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਉਹਨਾਂ ਨੂੰ ਫੜਨ ਵਾਸਤੇ?
ਬਿਲਕੁਲ ਜੀ, ਅਸੀਂ ਭੇਜਤੀਆਂ ਹੋਈਆਂ ਟੀਮਾਂ।
ਇਹ ਖੋਲ ਕਿੰਨੇ ਕੁ ਬਰਾਮਦ ਹੋਏ ਨੇ?
ਦੋ ਖੋਲ ਬਰਾਮਦ ਹੋਏ ਆ, ਇੱਕ ਮਿਲਣ ਨੇ ਆਪ ਹੀ ਇੱਥੋਂ ਲੈ ਕੇ ਤੇ ਸਾਨੂੰ ਪੇਸ਼ ਕੀਤੇ ਨੇ।
ਜਸਪਾਲ ਸਿੰਘ ਦੀ ਲੱਤ ਕਿੱਥੇ, ਗੋਲੀ ਕਿੱਥੇ ਵੱਜੀ, ਲੱਤ ਤੇ?
ਲੱਤ ਤਾਂ ਖਹਿ ਕੇ ਗਈ ਹੈ ਜੀ, ਉਹਨੂੰ ਹਸਪੀਟਲ ਅਸੀਂ ਮੁਲਾਜ਼ਮਾਂ ਦੇ ਨਾਲ ਹਸਪੀਟਲ ਭੇਜਤਾ ਸੀ। ਥਾਣੇ ਆਇਆ ਸੀ, ਉਹਦੇ ਨਾਲ ਹੀ ਮੁਲਾਜ਼ਮ ਆਪਣੀ ਗੱਡੀ 'ਚ ਬਿਠਾ ਕੇ ਤੇ ਉਹਨੂੰ ਅਸੀਂ ਹਸਪੀਟਲ ਲੈ ਗਏ ਹਾਂ ਵੀ ਪਹਿਲਾਂ ਉਹਦਾ ਚੈੱਕਅਪ ਕਰਾ ਲਈਏ। ਬਾਕੀ ਬਣਦੀ ਕਾਰਵਾਈ ਹੋਏਗੀ, ਬੰਦੇ ਵੀ ਫੜੇ ਜਾਣਗੇ।
ਠੀਕ ਹੈ, ਬਿਲਕੁਲ।